ਮਿੱਤਰੋ, ਹਾਥੀ ਤੇ ਬਰਾਤ ਲੈ ਕੇ ਨਿਕਲੇ ਇਸ ਲਾੜੇ ਦੀ ਪੂਰੇ ਪੰਜਾਬ ਦੇ ਵਿੱਚ ਚਰਚਾ ਹੋ ਰਹੀ ਹੈ ਤੇ ਹੈਲੀਕਾਪਟਰ ਵੱਲੋਂ ਇਸ ਲਾੜੇ ਦੇ ਉੱਪਰ ਫੁੱਲਾਂ ਦੀ ਵਰਖਾ ਕੀਤੀ ਗਈ ਹੈ। ਅੱਜ ਤੁਹਾਨੂੰ ਇਸ ਲਾੜੇ ਬਾਰੇ ਦੱਸ ਦਿੰਦੇ ਆ। ਬਹੁਤ ਹੀ ਗਰੀਬ ਪਰਿਵਾਰ ਦਾ ਇਹ ਨੌਜਵਾਨ ਹੈ, ਜਿਸ ਦੇ ਬਚਪਨ ਵਿੱਚ ਹੀ ਮਾਤਾ ਪਿਤਾ ਦੂਰ ਹੋ ਗਏ ਤੇ ਇਸ ਨੂੰ ਬਚਪਨ ਦੇ ਵਿੱਚ ਮਾਤਾ ਪਿਤਾ ਦਾ ਕੋਈ ਵੀ ਪਿਆਰ ਨਹੀਂ ਮਿਲਿਆ। ਪਰ ਅੱਜ ਇਸ ਲਾੜੇ ਨੂੰ ਘੋੜੀ ਚੜਾਉਣ ਦੇ ਲਈ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਚਰਨਜੀਤ ਚੰਨੀ ਤੇ ਸਿੱਧੂ ਮੂਸੇਵਾਲਾ ਦੇ ਮਾਤਾ ਪਿਤਾ ਸ਼ਾਮਲ ਹੋਏ, ਜਿਨ੍ਹਾਂ ਵੱਲੋਂ ਇਸ ਗਰੀਬ ਪਰਿਵਾਰ ਦੇ ਲਾੜੇ ਨੂੰ ਘੋੜੀ ਚੜਾਇਆ ਗਿਆ। ਤਾਂ ਅੱਜ ਤੁਹਾਨੂੰ ਇਸ ਲਾੜੇ ਦੇ ਵਿਆਹ ਦੀਆਂ ਹੋਰ ਵੀ ਬਹੁਤ ਸਾਰੀਆਂ ਖੂਬੀਆਂ ਦੱਸ ਦਿੰਦੇ ਆ। ਤੇ ਜਦੋਂ ਇਸ ਲਾੜੇ ਦੀ ਬਰਾਤ ਨਿਕਲੀ ਤਾਂ ਪਿੰਡ ਦੇ ਲੋਕ, ਆਸੇ-ਪਾਸੇ ਪਿੰਡਾਂ ਦੇ ਲੋਕ ਬਨੇਰਿਆਂ ਤੇ ਖੜ੍ਹ ਕੇ ਇਸ ਲਾੜੇ ਦੀ ਬਰਾਤ ਨੂੰ ਦੇਖ ਰਹੇ ਸਨ ਤੇ ਬਰਾਤ ਦੇ ਵਿੱਚ ਇਕੱਠ ਵੀ ਇੰਨਾ ਸੀ ਕਿ ਇਸ ਨੌਜਵਾਨ ਵੱਲੋਂ ਆਪਣੇ ਜ਼ਿਲ੍ਹੇ ਦੇ ਲੋਕਾਂ ਨੂੰ ਖੁੱਲ੍ਹਾ ਸੱਦਾ ਦਿੱਤਾ ਗਿਆ ਸੀ ਕਿ ਉਸ ਦੇ ਵਿਆਹ ਦੇ ਵਿੱਚ ਸ਼ਾਮਲ ਹੋਵੋ, ਕਿਉਂਕਿ ਇਹ ਜੋ ਵਿਆਹ ਪੂਰਾ ਪੁਰਾਣੇ ਰੀਤੀ ਰਿਵਾਜਾਂ ਦੇ ਨਾਲ ਕੀਤਾ ਜਾ ਰਿਹਾ ਹੈ। ਇਸ ਵਿਆਹ ਦੇ ਵਿੱਚ ਉਹਨਾਂ ਵੱਲੋਂ ਜਿੱਥੇ ਆਪਣੇ ਪਿੰਡ ਦੀਆਂ ਹਰ ਧੀਆਂ ਨੂੰ ਸੱਦਾ ਦਿੱਤਾ ਸੀ ਤੇ ਹਰ ਉਸ ਧੀ ਨੂੰ ਬੁਲਾਇਆ ਗਿਆ ਸੀ ਜਿਨ੍ਹਾਂ ਨੂੰ ਇਹ ਆਪਣੀ ਭੈਣ ਮੰਨਦਾ ਸੀ, ਤੇ ਅੱਜ ਇਸ ਲਾੜੇ ਦੇ ਵਿਆਹ ਦੇ ਵਿੱਚ ਪੰਜਾਬ ਦੇ ਕੋਨੇ-ਕੋਨੇ ਵਿੱਚੋਂ ਧੀਆਂ ਨੇ ਆ ਕੇ ਇਸ ਲਾੜੇ ਦੀ ਬਰਾਤ ਦੇ ਵਿੱਚ ਸ਼ਾਮਲ ਹੋਈਆਂ। ਤਾਂ ਇਸ ਲਾੜੇ ਦੀ ਬਰਾਤ ਦਾ ਜਿੱਥੇ ਪੂਰੇ ਪੰਜਾਬ ਦੇ ਵਿੱਚ ਚਰਚਾ ਹੋ ਰਹੀ ਹੈ, ਸੋਸ਼ਲ ਮੀਡੀਆ ਤੇ ਲਗਾਤਾਰ ਇਸ ਵਿਆਹ ਦੀਆਂ ਵੀਡੀਓ ਵਾਇਰਲ ਹੋ ਰਹੀਆਂ, ਤਾਂ ਅੱਜ ਤੁਹਾਨੂੰ ਇਸ ਲਾੜੇ ਦੇ ਬਾਰੇ ਵੀ ਦੱਸ ਦਿੰਨੇ ਆ। ਮਾਨਸਾ ਜ਼ਿਲ੍ਹੇ ਦੇ ਪਿੰਡ ਸਮਾਉਂ ਦਾ ਪਾਲ ਸਿੰਘ ਸਮਾਉਂ ਹੈ, ਜੋ ਬਹੁਤ ਹੀ ਗਰੀਬ ਪਰਿਵਾਰ ਦੇ ਵਿੱਚ ਜਨਮਿਆ ਤੇ ਜਿਸ ਨੇ ਆਪਣੇ ਬਚਪਨ ਦੇ ਵਿੱਚ ਹੀ ਮਾਤਾ ਪਿਤਾ ਨੂੰ ਖੋ ਦਿੱਤਾ ਤੇ ਬਚਪਨ ਵਿੱਚ ਇਸ ਲਾੜੇ ਨੂੰ, ਜਾਣੀ ਕਿ ਪਾਲ ਸਿੰਘ ਸਮਾਉਂ ਨੂੰ, ਮਾਤਾ ਪਿਤਾ ਦਾ ਪਿਆਰ ਨਹੀਂ ਮਿਲਿਆ। ਪਾਲ ਸਿੰਘ ਅਕਸਰ ਹੀ ਆਪਣੀਆਂ ਵੀਡੀਓ ਦੇ ਵਿੱਚ ਦੱਸਦਾ ਰਹਿੰਦਾ ਹੈ ਕਿ ਉਸ ਨੂੰ ਮਾਤਾ ਪਿਤਾ ਦਾ ਪਿਆਰ ਨਹੀਂ ਮਿਲਿਆ ਤੇ ਜਦੋਂ ਉਹ ਸਕੂਲ ਦੇ ਵਿੱਚ ਪੜ੍ਹਦਾ ਸੀ ਤਾਂ ਪੜ੍ਹਨ ਦੇ ਦੌਰਾਨ ਵੀ ਉਹਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ ਸੀ। ਇੱਕ ਟਾਈਮ ਅਜਿਹਾ ਵੀ ਆਉਂਦਾ ਸੀ ਜਦੋਂ ਰੋਟੀ ਨਾ ਮਿਲਦੀ ਤਾਂ ਉਹ ਆਪਣੇ ਕਾਗਜ਼ ਦੇ ਜੋ ਕਾਪੀ ਹੈ ਉਸ ਦੇ ਕਾਗਜ਼ ਦੇ ਟੁਕੜੇ ਚੱਬ ਲੈਂਦਾ ਸੀ। ਤੇ ਨਾਲ ਹੀ ਉਹਨਾਂ ਆਪਣੀਆਂ ਕਈ ਵੀਡੀਓ ਦੇ ਵਿੱਚ ਇਹ ਵੀ ਜ਼ਿਕਰ ਕੀਤਾ ਕਿ ਜਦੋਂ ਉਸ ਦੇ ਸੰਘਰਸ਼ ਦੇ ਦੌਰਾਨ ਉਹਨੂੰ ਲੋਕ ਟਿੱਚਰਾਂ ਕਰਦੇ ਸੀ ਤਾਂ ਉਹ ਘਰ ਆ ਕੇ ਕਾਫੀ ਟਾਈਮ ਰੋ ਰੋ ਕੇ ਆਪਣਾ ਸਮਾਂ ਬਤੀਤ ਕਰਦਾ ਸੀ। ਪਰ ਅੱਜ ਇਸ ਲਾੜੇ ਦੀ ਜਦੋਂ ਪਿੰਡ ਸਮਾਂ ਦੇ ਵਿੱਚੋਂ ਬਰਾਤ ਨਿਕਲੀ ਤਾਂ ਇਸ ਲਾੜੇ ਦੇ ਵਿਆਹ ਦੇ ਵਿੱਚ ਵੀਆਈਪੀ ਸ਼ਖਸੀਅਤਾਂ ਨੇ ਵੀ ਸ਼ਮੂਲੀਅਤ ਕੀਤੀ। ਪੰਜਾਬ ਦੇ ਵੱਡੇ ਵੱਡੀਆਂ ਨਾਮਵਰ ਹਸਤੀਆਂ ਇਸ ਲਾੜੇ ਦੇ ਬਰਾਤ ਵਿੱਚ ਸ਼ਾਮਲ ਹੋਈਆਂ।
ਸਾਬਕਾ ਮੁੱਖ ਮੰਤਰੀ ਚਰਨਜੀਤ ਚੰਨੀ ਤੇ ਸਿੱਧੂ ਮੂਸੇਵਾਲਾ ਦੀ ਮਾਤਾ ਚਰਨ ਕੌਰ ਤੇ ਪਿਤਾ ਬਲਕੌਰ ਸਿੰਘ ਵੱਲੋਂ ਇਸ ਲਾੜੇ ਨੂੰ ਘੋੜੀ ਚੜਾਇਆ ਗਿਆ। ਉਸ ਤੋਂ ਬਾਅਦ ਹਾਥੀ ਦੇ ਉੱਪਰ ਪਾਲ ਸਿੰਘ ਸਮਾ ਸਵਾਰ ਹੋਇਆ। ਤਾਂ ਉਸ ਤੋਂ ਬਾਅਦ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇਸ ਬਰਾਤ ਦੇ ਵਿੱਚ ਜਿੱਥੇ ਤਾਂਗੇ ਲਿਆਂਦੇ ਗਏ ਸੀ ਤਾਂ ਨਾਲ ਹੀ ਇਸ ਬਰਾਤ ਦੇ ਵਿੱਚ ਬੈਲ ਗੱਡੀਆਂ ਵੀ ਸ਼ਾਮਲ ਕੀਤੀਆਂ ਗਈਆਂ। ਤਾਂ ਇਹਨਾਂ ਬੈਲ ਗੱਡੀਆਂ ਦੇ ਉੱਪਰ ਆਪਣੇ ਜੋ ਪਿੰਡ ਦੀਆਂ ਉਹਨਾਂ ਨੇ ਧੀਆਂ ਨੂੰ ਬੁਲਾਇਆ ਸੀ, ਉਹ ਇਹਨਾਂ ਬੈਲ ਗੱਡੀਆਂ ਦੇ ਵਿੱਚ ਸ਼ਾਮਲ ਹੋਈਆਂ। ਪੰਜਾਬੀ ਵਿਰਸੇ ਦੀ ਝਲਕ ਪਾਉਂਦੇ ਮਲਵਈ ਗਿੱਧੇ ਵਾਲੇ ਨੌਜਵਾਨਾਂ ਵੱਲੋਂ ਵੀ ਆਪਣੀ ਜੋ ਕਲਾ ਗੀ ਉਸ ਨੂੰ ਦਿਖਾਇਆ ਗਿਆ। ਤੇ ਨਾਲ ਹੀ ਤੁਸੀਂ ਤਸਵੀਰ ਇੱਕ ਹੋਰ ਦੇਖ ਰਹੇ ਹੋ, ਇੱਕ ਬੈਲ ਗੱਡੀ ਦੇ ਉੱਪਰ ਸਵਾਰ ਹੋ ਕੇ ਬਜ਼ੁਰਗ ਉਹ ਵੀ ਜਿਹੜੇ ਵਿਆਹ ਦੇ ਵਿੱਚ ਸ਼ਾਮਲ ਹੋਣ ਦੇ ਲਈ ਜਾ ਰਹੇ ਨੇ। ਬਹੁਤ ਸਾਰੀਆਂ ਅਜਿਹੀਆਂ ਤਸਵੀਰਾਂ ਨੇ ਜਿਹੜੀਆਂ ਸਾਡੇ ਪੰਜਾਬੀ ਵਿਰਸੇ ਦੀ ਝਲਕ ਨੂੰ ਪੇਸ਼ ਕਰ ਰਹੀਆਂ ਨੇ। ਸਾਡੇ ਪੰਜਾਬ ਦੇ ਉਸ ਜੋ ਅਮੀਰ ਵਿਰਸਾ ਗਾ ਉਸ ਨੂੰ ਦਿਖਾਇਆ ਜਾ ਰਿਹਾ, ਜੋ ਪੁਰਾਤਨ ਸਮਾਂ ਗਾ ਬੀਤ ਗਿਆ ਉਸ ਸਾਰੇ ਹੀ ਰੰਗਾਂ ਨੂੰ ਪਾਲ ਸਿੰਘ ਸਮਾਉ ਨੇ ਆਪਣੇ ਵਿਆਹ ਦੇ ਵਿੱਚ ਸ਼ਾਮਲ ਕੀਤਾ ਤੇ ਇਸ ਵਿਆਹ ਦੇ ਵਿੱਚ ਉਹਨਾਂ ਵੱਲੋਂ ਹਰ ਉਸ ਰੰਗ ਨੂੰ ਦਿਖਾਉਣ ਦੀ ਕੋਸ਼ਿਸ਼ ਕੀਤੀ ਜੋ ਸਾਡੇ ਤੋਂ ਅੱਜ ਅਲੋਪ ਹੋ ਗਿਆ। ਤਾਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿੰਨਾ ਜ਼ਿਆਦਾ ਇਕੱਠ ਜੋ ਪਾਲ ਸਿੰਘ ਸਮਾਉ ਦੀ ਬਰਾਤ ਦੇ ਵਿੱਚ ਪਿੰਡ ਸਮਾਉ ਤੋਂ ਨਿਕਲਿਆ ਤੇ ਇਸ ਹਾਥੀ ਦੇ ਉੱਪਰ ਸਵਾਰ ਹੋ ਕੇ ਆ ਰਿਹਾ ਪਾਲ ਸਿੰਘ ਆਪਣੇ ਪਿੰਡ ਦੇ ਲੋਕਾਂ ਦੇ ਧੰਨਵਾਦ ਵੀ ਕਰਦਾ ਆ ਰਿਹਾ ਤੇ ਉਹਨਾਂ ਨਾਲ ਹੈਲੋ ਹਾਈ ਵੀ ਜਿਹੜੀ ਕੀਤੀ ਜਾ ਰਹੀ ਹੈ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿੰਨਾ ਜ਼ਿਆਦਾ ਇਕੱਠ ਜਿਹੜਾ ਪਾਲ ਸਿੰਘ ਸਮਾਉ ਦੀ ਬਰਾਤ ਦੇ ਵਿੱਚ ਨਿਕਲਿਆ। ਪਹਿਲਾਂ ਕਹਿੰਦੇ ਪੁਰਾਣੇ ਸਮੇਂ ਦੇ ਵਿੱਚ ਇਸੇ ਤਰ੍ਹਾਂ ਬਰਾਤਾਂ ਸੀ ਜੋ ਪੈਦਲ ਜਾਂਦੀਆਂ ਸੀ, ਲਾੜਾ ਘੋੜੀ ਦੇ ਉੱਪਰ ਸਵਾਰ ਹੋ ਕੇ ਜਾਂਦਾ ਸੀ, ਤਾਂ ਪਰ ਸਾਡੇ ਮਾਨਸਾ ਜ਼ਿਲ੍ਹੇ ਦੀ ਸ਼ਾਨ ਇਹ ਪਾਲ ਸਿੰਘ ਸਮਾਉ ਹਾਥੀ ਦੇ ਉੱਪਰ ਸਵਾਰ ਹੋ ਕੇ ਆਪਣੀ ਲਾੜੀ ਨੂੰ ਵਿਆਹੁਣ ਦੇ ਲਈ ਨਿਕਲਿਆ। ਤਾਂ ਤਸਵੀਰਾਂ ਦੇ ਵਿੱਚ ਬਹੁਤ ਸਾਰੀਆਂ ਜਿਹੜੀਆਂ ਔਰਤਾਂ ਨੇ ਪੰਜਾਬ ਦੇ ਕੋਨੇ-ਕੋਨੇ ਵਿੱਚੋਂ ਤੇ ਪਿੰਡ ਸਮਾਂ ਦੀਆਂ ਜੰਪਲ ਧੀਆਂ ਵੀ ਇਸ ਬਰਾਤ ਦੇ ਵਿੱਚ ਸ਼ਾਮਲ ਸੀ। ਤਾਂ ਬਹੁਤ ਸਾਰੀਆਂ ਜਿਹੜੀਆਂ ਤਸਵੀਰਾਂ ਨੇ ਉਨ ਅੱਜ ਜਿਹੜੀਆਂ ਇਸ ਵੀਡੀਓ ਦੇ ਰਾਹੀਂ ਤੁਹਾਨੂੰ ਦਿਖਾਈਆਂ ਜਾ ਰਹੀਆਂ, ਪੰਜਾਬ ਦੇ ਅਮੀਰ ਵਿਰਸੇ ਦੀ ਝਲਕ ਹੈ ਜਿਹੜੀ ਉਹ ਦਿਖਾਈ ਜਾ ਰਹੀ ਹੈ। ਤਾਂ ਸਾਹਮਣੇ ਜੋ ਹੋਰ ਵੀ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਅਸੀਂ, ਇਸ ਵਿਆਹ ਦੇ ਨਾਲ ਹੀ ਸੰਬੰਧਿਤ ਨੇ, ਕਿਉਂਕਿ ਇਸ ਵਿਆਹ ਦੇ ਵਿੱਚ ਘੋੜੀਆਂ ਨੇ ਜਿਹੜੀਆਂ ਉਹ ਵੀ ਲਿਆਂਦੀਆਂ ਗਈਆਂ। ਨੌਜਵਾਨ ਸੀ ਜੋ ਪਾਲ ਸਿੰਘ ਸਮਾ ਦੀ ਬਰਾਤ ਵਿੱਚ ਸ਼ਾਮਲ ਹੋਏ ਸੀ, ਉਹਨਾਂ ਨੂੰ ਊਠਾਂ ਦੇ ਉੱਪਰ ਸਵਾਰ ਕੀਤਾ ਗਿਆ। ਊਠਾਂ ਦੇ ਉੱਪਰ ਬੈਠ ਕੇ ਉਹ ਨੌਜਵਾਨ ਪਿੰਡ ਦੇ ਵਿੱਚੋਂ ਨਿਕਲ ਰਹੇ ਸੀ ਤੇ ਪਾਲ ਸਿੰਘ ਸਮਾਉ ਦੀ ਬਰਾਤ ਦੀ ਅੱਜ ਪੂਰੇ ਦੇਸ਼ ਦੇ ਵਿੱਚ ਕੋਨੇ-ਕੋਨੇ ਦੇ ਵਿੱਚ ਜਿਹੜੀ ਚਰਚਾ ਹੋ ਰਹੀ ਸੀ। ਤਾਂ ਸਾਹਮਣੇ ਇੱਕ ਤੁਸੀਂ ਤਸਵੀਰ ਹੋਰ ਵੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਇਹ ਨੌਜਵਾਨ ਕਿੰਨੇ ਸੋਹਣੇ ਊਠ ਦੇ ਉੱਪਰ ਬੈਠੇ ਹੋਏ ਨੇ, ਕਿੰਨਾ ਸੋਹਣਾ ਸ਼ਿੰਗਾਰਿਆ ਗਿਆ। ਤਾਂ ਇਹ ਊਠ ਜਿਹੜਾ ਭੰਗੜਾ ਵੀ ਪਾ ਰਿਹਾ, ਜੋ ਸਾਡੇ ਵਿਰਸੇ ਦੀ ਪੁਰਾਣੀ ਜਿਹੜੀ ਝਲਕ ਹੈ ਉਹ ਦਿਖਾਈ ਜਾ ਰਹੀ ਹੈ। ਤਾਂ ਬਹੁਤ ਸਾਰੇ ਜੋ ਬਜ਼ੁਰਗ ਸੀ, ਪਿੰਡ ਦੇ ਨੌਜਵਾਨ ਸੀ ਜੋ ਪਾਲ ਸਿੰਘ ਬਰਾਤ ਦੇ ਵਿੱਚ ਸ਼ਾਮਲ ਸੀ, ਉਹ ਊਠਾਂ ਦੇ ਉੱਪਰ ਸਵਾਰ ਹੋ ਕੇ ਜਾ ਰਹੇ ਸਨ। ਤਾਂ ਅੱਗੇ ਹੋਰ ਤੁਸੀਂ ਦੇਖ ਸਕਦੇ ਹੋ ਜਿਹੜੇ ਤਾਂਗੇ ਨੇ ਉਹਨਾਂ ਨੂੰ ਵੀ ਬਹੁਤ ਹੀ ਸੋਹਣੇ ਤਰੀਕੇ ਦੇ ਨਾਲ ਸ਼ਿੰਗਾਰਿਆ ਸੀ। ਤਾਂ ਔਰਤਾਂ ਨੇ, ਜਿਹੜੀਆਂ ਬੀਬੀਆਂ ਨੇ ਇਸ ਵਿਆਹ ਦੇ ਵਿੱਚ ਸ਼ਾਮਲ ਹੋਈਆਂ ਸੀ, ਉਹਨਾਂ ਵੱਲੋਂ ਹਰ ਕਿਸੇ ਨੂੰ ਪਿਆਰ ਦਿੱਤਾ ਜਾ ਰਿਹਾ ਹੈ, ਕਿਉਂਕਿ ਅੱਜ ਇਹ ਇੱਕ ਵਿਆਹ ਸੀ ਜੋ ਬਹੁਤ ਹੀ ਨਵੇਕਲਾ ਵਿਆਹ ਸੀ। ਇਸ ਵਿਆਹ ਦੀ ਪੂਰੇ ਪੰਜਾਬ ਦੇ ਵਿੱਚ ਚਰਚਾ ਹੋ ਰਹੀ ਸੀ। ਭੰਗੜੇ ਪਾਏ ਜਾ ਰਹੇ ਨੇ, ਗਿੱਧੇ ਪਾਏ ਜਾ ਰਹੇ ਨੇ, ਘੋੜੀਆਂ ਦੇ ਉੱਪਰ ਸਵਾਰ ਹੋ ਕੇ ਬਰਾਤੀ ਹੈ ਜਿਹੜੇ ਉਹ ਨਿਕਲ ਰਹੇ ਨੇ। ਤੁਸੀਂ ਦੇਖ ਸਕਦੇ ਹੋ ਇਸ ਬਰਾਤ ਦੇ ਵਿੱਚ ਕਾਫੀ ਕੁਝ ਜਿਹੜਾ ਦੇਖਣ ਨੂੰ ਮਿਲਿਆ। ਤਾਂ ਇਸ ਬਰਾਤ ਦੇ ਵਿੱਚ ਜਿੱਥੇ ਗੱਡੇ ਸ਼ਾਮਲ ਕੀਤੇ ਗਏ ਸੀ, ਪੁਰਾਣੇ ਗੱਡੇ ਜਿਨ੍ਹਾਂ ਨੂੰ ਅਸੀਂ ਦੇਖ ਚ- ਭੁੱਲ ਚੁੱਕੇ ਹਾਂ, ਉਹ ਬਰਾਤ ਵੀ ਅੱਜ ਇਸ ਨਵੇਕਲੀ ਬਰਾਤ ਦੇ ਵਿੱਚ ਦੇਖਣ ਨੂੰ ਮਿਲੀ ਹੈ।